ਲਰਨ ਹੇਤ ਹੀ ਹਮਕੋ ਰਾਖਿਓ। ਸਤਿਗੁਰਾਂ ਨੇ ਸਾਨੂੰ ਜਿਹੜਾ ਹੈ ਇਹ ਜੰਗ ਵਿੱਚ ਲੜਨ ਵਾਸਤੇ ਰੱਖਿਆ ਹੈ। ਇਹ ਪਠਾਣਾਂ ਦੇ ਵਿੱਚੋਂ ਜਿਹੜਾ ਕਾਲੇ ਖਾਂ ਪਠਾਣ ਹੈ, ਉਹ ਕਹਿ ਰਿਹਾ ਹੈ, ਪਰੇ ਕਾਮ ਭਾਜਨ ਅਬਲਾਖਿਓ। ਤੇ ਹੁਣ ਜਿਹੜਾ ਕੰਮ ਬਣਿਆ ਹੈ ਜੰਗ ਯੁੱਧ ਦਾ, ਤੇ ਹੁਣ ਤੁਸੀਂ ਜਿਹੜੇ ਭੱਜਣ ਲੱਗੇ ਹੋ। ਆਨ ਪਠਾਨਨ ਕੀ ਤੁਮ ਖੋਹ। ਜਿਹੜੇ ਪਠਾਣਾਂ ਦੀ ਇੱਕ ਬਹਾਦਰੀ ਮੰਨੀ ਜਾਂਦੀ ਆ, ਇੱਕ ਬੜਾ ਰੁਤਬਾ ਉਹਨਾਂ ਦਾ ਮੰਨਿਆ ਜਾਂਦਾ ਹੈ ਕਿ ਬੜੇ ਪਠਾਨ ਜਿਹੜੇ ਨੇ ਦਲੇਰ ਨੇ, ਤੇ ਇਹ ਤੁਸੀਂ ਉਹਨਾਂ ਦੀ ਜਿਹੜੀ ਸ਼ਾਨ ਹੈ ਉਹ ਖੋ ਰਹੇ ਹੋ, ਖਤਮ ਕਰ ਰਹੇ ਹੋ। ਰਣ ਤੇ ਡਰ ਕਰ ਕਾਤੁਰ ਹੋਵ। ਤੇ ਰਣ ਤੋਂ ਡਰ ਕੇ ਇਸ ਤਰ੍ਹਾਂ ਤੁਸੀਂ ਜਿਹੜਾ ਹੈ ਕਾਇਰ ਹੋ ਕੇ ਉਹ ਹੁਣ ਭੱਜ ਰਹੇ ਹੋ। ਨਹਿ ਆਗੇ ਕੋ ਕਰਹਿ ਭਰੋਸਾ। ਅੱਗੇ ਤੋਂ ਤੁਹਾਡਾ ਗੁਰੂ ਗੋਬਿੰਦ ਸਿੰਘ ਤਾਂ ਕੀ, ਕੋਈ ਵੀ ਤੁਹਾਡਾ ਅੱਗੇ ਕਿਸੇ ਵੀ ਫੌਜ ਦੇ ਵਿੱਚ ਤੁਹਾਨੂੰ ਕੋਈ ਰੱਖੇਗਾ ਨਹੀਂ। ਤੁਹਾਡਾ ਕੋਈ, ਕਹਿਣ ਤੋਂ ਭਾਵ ਜਿਹੜਾ ਹੈ, ਇਹ ਭਰੋਸਾ ਨਹੀਂ ਕਰੇਗਾ। ਨਹਿ ਰਾਖੈ ਨੌਕਰ ਲਖ ਦੋਸ਼ਾ। ਕਿਸੇ ਪ੍ਰਕਾਰ ਦਾ ਤੁਹਾਨੂੰ ਕੋਈ ਆਪਦੀ ਨੌਕਰੀ ਦੇ ਵਿੱਚ ਨਹੀਂ ਰੱਖੇਗਾ। ਇਹ ਕਾਲੇ ਖਾਂ ਪਠਾਨ ਜਿਹੜਾ ਹੈ, ਇਹ ਕਹਿ ਰਿਹਾ ਹੈ ਆਪਦੇ ਨਾਲ ਦੇ ਪਠਾਨਾਂ ਨੂੰ। ਕੁਛ ਕੁ ਇਹਨੂੰ ਸੋਝੀ ਸੀ, ਚਲੋ ਕਿਰਪਾ ਸੀ ਮਹਾਰਾਜ ਦੀ, ਪਰ ਇੱਕ ਦੂਜੇ ਨੂੰ ਵੇਖ ਕੇ ਜਿੱਦਾਂ ਡਰਦੇ ਸੀ ਸਾਰੇ ਇਸ ਤਰ੍ਹਾਂ ਦਾ, ਕਿਉਂਕਿ ਬਹੁਤੇ ਜਿਹੜੇ ਜਾਣ ਦੇ ਪੱਖ 'ਚ, ਭੱਜਣ ਦੇ ਪੱਖ 'ਚ ਸੀ, ਥੋੜ੍ਹੇ ਸੀ ਜਿਹੜੇ, ਥੋੜ੍ਹੇ ਵੀ ਨਹੀਂ ਕਹਿ ਸਕਦੇ, ਜਿਹੜੇ ਇਹੋ ਹੀ ਇੱਕ ਸੀ ਕਾਲੇ ਖਾਂ, ਮਾੜਾ ਮੋਟਾ ਜਿਹੜੀ ਗੱਲ ਕਰਦਾ ਸੀ, ਤੇ ਬਾਕੀ ਜਿਹੜੇ ਸਨ ਉਹ ਜਾਣ ਦੇ ਵਿੱਚ ਸਹਿਮਤ ਸੀ। ਹੁਣ ਇਹ ਕਾਲੇ ਖਾਂ ਕਹਿ ਰਿਹਾ ਸੀ, ਤੁਹਾਨੂੰ ਕਿਸੇ ਨੇ ਨੌਕਰੀ 'ਚ ਨਹੀਂ ਫਿਰ ਮੁੜ ਕੇ ਰੱਖਣਾ। ਨਹਿ ਰਾਖੇ ਨੌਕਰ ਲੱਖ ਦੋਸ਼ਾ, ਕੋਈ ਤੁਹਾਨੂੰ ਨੌਕਰ ਨੌਕਰੀ ਵਿੱਚ ਨਹੀਂ ਰੱਖੇਗਾ। ਅਪਜਸ ਪ੍ਰਾਪਤ ਦੁਨੀਆ ਬਿਖੈ। ਜਸ ਕਹਿੰਦੇ ਨੇ ਜਸ, ਹੁਣ ਅਪਜਸ, ਅਪਜਸ ਤੁਹਾਡਾ ਬਹੁਤੀ ਜਿਹੜੀ ਇਹ ਨਿੰਦਿਆ ਹੈ, ਇਹ ਲੋਕਾਂ ਵਿੱਚ ਹੋਵੇਗੀ। ਇਹ ਤਾਂ ਪਠਾਨ ਜਿਹੜੇ ਨੇ ਭੱਜ ਜਾਂਦੇ ਹਨ। ਮਰ ਦੋਜਕ ਮੈਂ ਸਾਸਨ ਭਿਖੈ। ਤੇ ਦੋਜ਼ਖਾਂ ਵਿੱਚ ਪੈ ਕਰਕੇ ਇਸ ਤਰ੍ਹਾਂ ਤੁਸੀਂ ਜਿਹੜਾ ਹੈ ਇਹ ਸਜ਼ਾਵਾਂ ਜਿਹੜੀਆਂ ਭੁਗਤੋਗੇ। ਆਪਾਂ ਕਹਿ ਦਿੰਦੇ ਨੇ ਨਰਕ ਸੁਰਗ, ਉਹ ਕਹਿ ਦਿੰਦੇ ਨੇ ਭਿਸ਼ਤ ਦੋਜ਼ਖ। ਤੇ ਦੋਜ਼ਖ ਵਿੱਚ ਪੈ ਕੇ ਤੁਸੀਂ ਬੜੀਆਂ ਜਿਹੜੀਆਂ ਸਜ਼ਾਵਾਂ ਇਹ ਤੁਸੀਂ ਭੁਗਤੋਗੇ। ਸੁਨ ਬੋਲਿਓ ਜਬ ਭੀਖਨ ਖਾਨ। ਇਸ ਤਰ੍ਹਾਂ ਭੀਖਨ ਖਾਨ ਨੇ ਜਦ ਇਹ ਸੁਣਿਆ ਹੈ, ਤੂੰ ਰਖ ਆਪਣੇ ਸੰਗ ਇਮਾਨ।
ਤੇ ਭੀਖਨ ਖਾਂ ਜਿਹੜਾ ਪਠਾਨ, ਇਹਨੇ ਆਖਿਆ ਬਈ ਤੂੰ ਆਪਦੀਆਂ ਦੋਜ਼ਖਾਂ ਦੀਆਂ ਤੇ ਜਿਹੜੀਆਂ ਹੈ ਇਹ ਭਿਸ਼ਤ ਦੀਆਂ ਗੱਲਾਂ, ਆਪਦਾ ਈਮਾਨ, ਆਪਦਾ ਧਰਮ ਤੂੰ ਆਪਦੇ ਕੋਲੇ ਰੱਖ, ਸਾਨੂੰ ਤੇਰਾ ਧਰਮ ਜਿਹੜਾ ਨਹੀਂ ਚਾਹੀਦਾ, ਕਿਉਂਕਿ ਮੱਤ ਤੇ ਪੜਦਾ ਪੈ ਗਿਆ ਸੀ ਨਾ। ਸਾਧ ਸੰਗਤ ਜੀ, ਮੱਤ ਤੇ ਪੜਦਾ ਜਦੋਂ ਪੈ ਜੇ, ਉਦੋਂ ਫਿਰ ਕੁਝ ਚੰਗਾ ਨਹੀਂ ਲੱਗਦਾ। ਇਸ ਵਾਸਤੇ ਕਹਿਣ ਲੱਗਾ, ਤੂੰ ਰੱਖ ਆਪਣੇ ਸੰਗ ਈਮਾਨ, ਤੂੰ ਆਪਦਾ ਈਮਾਨ ਜਿਹੜਾ ਆਪਦੇ ਨਾਲ ਰੱਖ। ਹਮ ਤੋ ਨਾਹਕ ਮਰਹਿ ਨਾ ਕੋਈ, ਸਾਡੇ ਤੋਂ ਇਸ ਤਰ੍ਹਾਂ ਨਿਆਈਂ ਮੌਤੇ ਨਹੀਂ ਜਿਹੜਾ ਮਰਿਆ ਜਾਂਦਾ। ਰਹੀਐ ਤੂੰ ਅਬ ਚਾਕਰ ਹੋਈ, ਭਈ ਤੂੰ ਜੇ ਕੋਈ ਚਾਕਰ ਸੇਵਾਦਾਰ ਜੇ ਤੂੰ ਰਹਿਣਾ ਚਾਹੁੰਦਾ ਗੁਰੂ ਗੋਬਿੰਦ ਸਿੰਘ ਦਾ, ਤੂੰ ਰਹਿ ਸਕਦਾ ਹੈ। ਜੇ ਤੱਕ ਖੁਸ਼ੀ ਰਹੇ ਢਿਗ ਗੁਰ ਕੇ, ਬਈ ਜਿੰਨਾ ਕੁ ਚਿਰ ਜਿਹੜਾ ਹੈ ਚਿੱਤ ਸਾਡਾ ਕੀਤਾ ਖੁਸ਼ੀ ਦੇ ਨਾਲ ਅਸੀਂ ਉਹ ਗੁਰੂ ਗੋਬਿੰਦ ਸਿੰਘ ਜੀ ਕੋਲ ਰਹੇ ਹਾਂ। ਕਾਰਜ ਪਰੇ ਆਨ ਅਬ ਘਰ ਕੇ, ਤੇ ਹੁਣ ਘਰ ਦੇ ਕੰਮ ਸਾਨੂੰ ਆਣ ਜਿਹੜੇ ਉਹ ਬਣੇ ਹਨ। ਬਿਨਾ ਕਰੇ ਹਮ ਪਤ ਨਹਿ ਰਹੈ, ਤੇ ਘਰ ਦੇ ਕੰਮਕਾਰ ਜਿਹੜੇ ਸਾਨੂੰ ਜ਼ਰੂਰੀ ਆ, ਉਹ ਕਰੇ ਤੋਂ ਬਿਨਾਂ ਸਾਡੀ ਪਤ ਇੱਜ਼ਤ ਜਿਹੜੀ ਆ ਉਹ ਹੁਣ ਨਹੀਂ ਰਹਿੰਦੀ। ਯਾ ਤੇ ਚਲਨ ਇਹਾ ਤੇ ਚਹੈ, ਇਸ ਵਾਸਤੇ ਅਸੀਂ ਚੱਲਣ ਵਾਸਤੇ ਜਿਹੜਾ ਹੈ ਹੁਣ ਇੱਥੋਂ ਉਹ ਵਿਚਾਰ ਬਣਾਈ ਹੈ। ਕਿਸ ਕੇ ਹਮ ਕੈਦੀ ਤੋ ਨਹੀਂ, ਅਸੀਂ ਜਨਾ ਗੁਰੂ ਗੋਬਿੰਦ ਸਿੰਘ ਦੇ ਕੋਈ ਕੈਦੀ ਥੋੜ੍ਹਾ ਹੈ। ਅਸੀਂ ਤਾਂ ਸੈਨਾ ਵਿੱਚ ਭਰਤੀ ਹੋਏ, ਜਿੰਨਾ ਕੁ ਸਮਾਂ ਸਾਡੀ ਖੁਸ਼ੀ ਦੇ ਨਾਲ ਅਸੀਂ ਫੌਜ ਦੇ ਵਿੱਚ ਗੁਰੂ ਗੋਬਿੰਦ ਸਿੰਘ ਨਾਲ ਲਾਇਆ। ਹੁਣ ਜੇ ਸਾਡਾ ਮਨ ਨਹੀਂ ਕਰਦਾ, ਜੀਅ ਨਹੀਂ ਕਰਦਾ, ਘਰ ਦੇ ਕੋਈ ਕੰਮ ਬਣੇ ਆ, ਜਾਂ ਅਸੀਂ ਕੋਈ ਕੈਦੀ ਥੋੜ੍ਹਾ ਗੁਰੂ ਗੋਬਿੰਦ ਸਿੰਘ ਜੀ ਦੇ। ਕਰੀ ਚਾਕਰੀ ਤੇਤਕ ਲਹੀ, ਤੇ ਅਸੀਂ ਫਿਰ ਚਾਕਰੀ ਵੀ ਕਰਦੇ ਰਹੇ, ਤਨਖਾਹਾਂ ਵੀ ਲੈਂਦੇ ਰਹੇ। ਜੇ ਤਨਖਾਹਾਂ ਗੁਰੂ ਦਿੰਦਾ ਰਿਹਾ ਤੇ ਫਿਰ ਅਸੀਂ ਚਾਕਰੀ ਵੀ ਜਿਹੜੀ ਆ ਉਹ ਕਰਦੇ ਰਹੇ। ਕਾਲੇ ਖਾਨ ਸੁਨ ਰਿਸ ਕੋ ਜਰਿਓ, ਕਾਲੇ ਖਾਨ ਨੇ ਜਿਹੜਾ ਹੈ ਮਨ ਦੇ ਵਿੱਚ ਇਸ ਤਰ੍ਹਾਂ ਗੁੱਸਾ ਜਿਹਾ ਮਨਾਉਣਾ ਕੀਤਾ ਹੈ। ਬਹੁਰੋ ਮਨੋਰਥ ਤੈ ਉਰ ਧਰਿਓ, ਬੁਰੋ ਮਨੋਰਥ ਤੈ ਉਰ ਧਰਿਓ। ਇਹ ਜਿਹੜਾ ਤੂੰ ਮਨੋਰਥ ਮਨ ਦੇ ਵਿੱਚ ਧਰੀ ਬੈਠਾ ਨਾ, ਕਹਿੰਦੇ ਨਾਲ ਦੇ ਪਠਾਨ ਨੂੰ ਕਹਿੰਦੇ, ਇਹ ਤੂੰ ਬੜਾ ਬੁਰਾ ਜਿਹਾ ਮਨੋਰਥ ਮਨ ਦੇ ਵਿੱਚ ਸੋਚਿਆ ਹੈ। ਗੁਰ ਕੋ ਜੰਗ ਪਰਿਓ ਅਬ ਆਏ, ਹੁਣ ਤਾਂ ਗੁਰੂ ਦਾ ਜੰਗ ਜਿਹੜਾ ਹੈ, ਕਹਿਣ ਤੋਂ ਭਾਵ ਜੰਗ ਦੀ ਅਬ ਤਿਆਰੀ ਹੈ, ਜੰਗ ਹੁਣ ਬਣ ਆਇਆ ਹੈ। ਹਮ ਤੋ ਨਹੀਂ ਕਿਸੂ ਥਲ ਜਾਏ, ਭਈ ਮੈਂ ਤਾਂ ਇਸ ਤਰ੍ਹਾਂ ਨਹੀਂ ਕਿਸੇ ਹੁਣ ਜਗ੍ਹਾ ਤੇ ਜਾਵਾਂਗਾ। ਹਿਰਦੇ ਤੁਮਾਰੇ ਤਿਉ ਤੁਮ ਕਰੀਹੈ, ਜੋ ਤੁਹਾਡੇ ਹਿਰਦੇ ਦੇ ਵਿੱਚ ਤੁਸੀਂ ਜਿਹੜਾ ਉਹ ਕਰਨਾ ਕਰੋ। ਭਾਜੇ ਅਜਸ ਲਰਹਿ ਜਸ ਧਰੀਹੈ, ਜੇ ਤਾਂ ਭੱਜਾਂਗੇ ਤੇ ਫਿਰ ਜਿਹੜਾ ਇਸ ਤਰ੍ਹਾਂ ਬਹੁਤ ਨਿੰਦਿਆ ਹੋਵੇਗੀ ਲੋਕਾਂ ਵਿੱਚ, ਤੇ ਜੇ ਲਰਹਿ ਜਸ ਧਰੀਹੈ, ਜੇ ਅੜ ਕੇ ਲੜਾਂਗੇ ਤੇ ਬੜਾ ਜਸ ਜਿਹੜਾ ਹੈ ਸੰਸਾਰ ਵਿੱਚ ਸਾਡਾ ਹੋਵੇਗਾ। ਸਾਧ ਸੰਗਤ ਜੀ, ਅੱਜ ਅਸੀਂ ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਜੰਗ 'ਚ, ਇਤ ਆਦਿਕ ਜਿਹੜੇ 40 ਮੁਕਤੇ, ਖਿਦਰਾਣੇ ਦੀ ਢਾਬ, ਉਹ ਕਿਉਂ ਯਾਦ ਕਰਦੇ ਆ? ਉਹ ਯਾਦ ਆਪਾਂ ਤਾਂ ਕਰਦੇ ਹਾਂ ਕਿ ਉਹਨਾਂ ਨੇ ਗੁਰੂ ਤੋਂ, ਪੰਥ ਤੋਂ, ਕੌਮ ਤੋਂ ਸ਼ਹੀਦੀਆਂ ਵਾਰੀਆਂ, ਜਾਨਾਂ ਵਾਰੀਆਂ। ਇਸ ਵਾਸਤੇ ਇੱਥੇ ਕਹਿ ਰਹੇ ਹਨ, ਭਾਜੇ ਅਜਸ ਲਰਹਿ ਜਸ ਕਰੀਹੈ। ਜੇ ਭੱਜਾਂਗੇ ਤਾਂ ਬਦਨਾਮੀ ਹੋਊਗੀ, ਨਿੰਦਿਆ ਹੋਵੇਗੀ ਲੋਕਾਂ 'ਚ। ਜੇ ਲੜਾਂਗੇ ਤਾਂ ਸ਼ਹੀਦੀਆਂ ਪ੍ਰਾਪਤ ਕਰਾਂਗੇ ਤੇ ਬੜਾ ਸੰਸਾਰ ਵਿੱਚ ਜਸ ਹੋਵੇਗਾ। ਇਮ ਕਹਿ ਬੈਠਿਓ ਤੂਸ਼ਨ ਹੋਏ। ਇਸ ਤਰ੍ਹਾਂ ਕਹਿ ਕਰਕੇ ਨਾ ਜਿਹੜਾ ਫਿਰ ਕਾਲੇ ਖਾਂ ਸੀ ਪਠਾਨ, ਉਹ ਤਾਂ ਚੁੱਪ ਕਰਕੇ ਸਾਈਡ ਜਿਹੀ ਤੇ ਬੈਠ ਗਿਆ। ਨਿਮਖ ਹਲਾਲ ਕਰਨ ਕੋ ਸੋਏ। ਬਈ ਮੈਂ ਤਾਂ ਜਿਹੜਾ ਕਲਗੀਧਰ ਪਾਤਸ਼ਾਹ ਦਾ ਨਮਕ ਖਾਧਾ ਹੈ, ਉਹ ਤਾਂ ਮੈਂ ਹਲਾਲ ਕਰਾਂਗਾ, ਉਹਨੂੰ ਹਰਾਮ ਨਹੀਂ ਕਰਨਾ। ਇਹ ਕਹਿ ਰਿਹਾ ਹੈ। ਭੀਖਨ ਖਾਂ ਹਯਾਤ ਖਾਂ ਆਦਿ, ਹਯਾਤ ਖਾਂ, ਭੀਖਨ ਖਾਂ, ਇਤ ਆਦਿਕ ਜਿਹੜੇ ਦੂਜੇ ਪਠਾਨ, ਇਹ ਸਾਰੇ ਜਿਹੜੇ ਇਤ ਆਦਿਕ ਸਨ। ਤੀਨੋਂ ਮਿਲ ਕੇ ਕਰ ਇੱਕ ਵਾਦ, ਇਹ ਤਿੰਨਾਂ ਨੇ ਮਿਲ ਕਰਕੇ ਇਸ ਤਰ੍ਹਾਂ ਜਿਹੜਾ ਹੈ, ਇਹਨਾਂ ਨੇ ਗੱਲ ਪੱਕੀ ਕੀਤੀ, ਕਹਿਣ ਤੋਂ ਭਾਵ ਸਲਾਹ ਕੀਤੀ। ਅਪਰ 50ਕ ਲੇਕਰ ਖਾਨ, ਤੇ ਆਪਦੇ ਨਾਲ ਜਿਹੜੇ 50 ਕੁ ਪਠਾਨ, ਇਹ ਇਹਨਾਂ ਨੇ, ਹਯਾਤ ਖਾਨ ਨੇ ਤੇ ਭੀਖਨ ਖਾਨ ਨੇ 50 ਕੁ ਪਠਾਨ ਆਪਦੇ ਨਾਲ ਲਏ ਜਿਹੜੇ। ਭਾਖਨ ਕੀ ਗਿਣਤੀ ਮਨ ਠਾਨ। ਇਸ ਤਰ੍ਹਾਂ ਹੈ ਛੁੱਟੀ ਵਾਸਤੇ ਸੋਚ ਕੀਤੀ ਹੈ, ਵਿਚਾਰ ਕੀਤੀ ਹੈ। ਜਹ ਬੈਠੇ ਸਭ ਜਗ ਸਿਰਮੌਰ। ਇਹ ਉੱਥੇ ਚਲੇ ਗਏ 50 ਕੁ ਪਠਾਨ ਲੈ ਕੇ।
ਜਿੱਥੇ ਕਲਗੀਧਰ ਪਾਤਸ਼ਾਹ ਸਰਮੋਰ ਸ੍ਰੇਸ਼ਟ, ਪੀਰਾਂ ਦੇ ਵੀ ਪੀਰ, ਗੁਰੂਆਂ ਦੇ ਵੀ ਗੁਰੂ ਉੱਥੇ ਬੈਠੇ ਸਨ ਸਰਮੋਰ। ਊਪਰ ਝੂਰਤ ਚਾਰ ਸਿਤ ਚੌਰ, ਚਿੱਟੇ ਰੰਗ ਦਾ ਬੜਾ ਸੁੰਦਰ ਚੌਰ ਸਾਹਿਬ ਕਲਗੀਧਰ ਪਾਤਸ਼ਾਹ ਨੂੰ ਉਹ ਝੂਲ ਰਿਹਾ ਹੈ। ਦਵਾਰਪਾਲ ਕੇ ਹਾਥ ਬੁਝਾਏ। ਦਵਾਰਪਾਲ ਕਹਿੰਦੇ ਜਿਹੜਾ ਗੇਟ ਤੇ ਖਲੋਤਾ ਹੁੰਦਾ, ਉਹ ਦਵਾਰਪਾਲ ਤੋਂ ਇਹਨਾਂ ਨੇ ਪੁੱਛ ਕਰਕੇ, ਜਿਵੇਂ ਆਪਾਂ ਕੋਈ ਸਿਕਿਉਰਿਟੀ ਗਾਰਡ ਹੁੰਦਾ ਆਪਾਂ ਕਹਿ ਸਕਦੇ ਹਾਂ, ਇਸ ਤਰ੍ਹਾਂ ਦਵਾਰਪਾਲ ਉਦੋਂ ਕਹਿੰਦੇ, ਉਹਨੂੰ ਪੁੱਛ ਕਰਕੇ ਪਹੁੰਚੇ ਜਹਾਂ ਪ੍ਰਭੂ ਜਿਸ ਥਾਇ, ਕਲਗੀਧਰ ਪਾਤਸ਼ਾਹ ਜਿੱਥੇ ਬੈਠੇ ਜਿਸ ਜਗ੍ਹਾ ਤੇ। ਐਠਦਾਰ ਪਗੀਆ ਜਿਨ ਘੇਰ, ਇਹ ਟੇਢੀਆਂ ਜਿਹੀਆਂ ਪੱਗਾਂ ਥੋੜ੍ਹੀਆਂ ਜਿਹੀਆਂ ਇਹਨਾਂ ਨੇ ਜਿਹੜੀਆਂ ਨੇ ਪਠਾਨਾਂ ਨੇ ਬੰਨ੍ਹੀਆਂ। ਲਟਕਤ ਇੱਕ ਸੰਕੰਦ ਸ਼ਮਸ਼ੇਰ, ਤੇ ਮੋਢੇ ਤੇ ਜਿਵੇਂ ਸਾਈਡ ਤੇ ਇੱਕ ਤਾਂ ਸ੍ਰੀ ਸਾਹਿਬ ਸਿੱਧੀ ਪਾਉਣੀ ਹੁੰਦੀ, ਜਿਵੇਂ ਆਪਾਂ ਗਾਤਰੇ ਪਾਉਣੇ ਆ, ਇੱਕ ਜਿਹੜੀ ਆ ਮੋਢਿਆਂ ਤੇ ਟੰਗੀਆਂ ਹੁੰਦੀਆਂ, ਜਿਵੇਂ ਬੰਦੂਕਾਂ ਟੰਗੀਆਂ ਹੁੰਦੀਆਂ, ਇਸ ਤਰ੍ਹਾਂ ਟੇਢੀਆਂ ਜਿਹੀਆਂ ਸ੍ਰੀ ਸਾਹਿਬ ਇਹਨਾਂ ਨੇ ਮੋਢਿਆਂ ਤੇ ਪਠਾਨਾਂ ਨੇ, ਜਿਹੜੇ 50 ਕੁ ਪਠਾਨ ਨੇ ਤੇ ਹਯਾਤ ਖਾਂ ਤੇ ਇਹ ਭੀਖਨ ਖਾਂ, ਇਹ ਜਿਹੜੇ ਪਠਾਨ ਦੂਜੇ ਬੈਠ ਗਏ ਸਭ ਕਰ ਕਰ ਨਮੋ। ਕਲਗੀਧਰ ਪਾਤਸ਼ਾਹ ਨੂੰ ਇਸ ਤਰ੍ਹਾਂ ਜਿਹੜੇ ਹੈ ਇਹ ਨਮਸਕਾਰਾਂ ਕਰਕੇ ਸਾਰੇ ਜਿਹੜੇ ਫਤਿਹ ਬੁਲਾ ਕੇ ਨਮਸਕਾਰ ਕਰਕੇ ਇਹ ਬੈਠ ਗਏ। ਭੀਖਨ ਖਾਨ ਬੋਲਿਓ ਤਿਸ ਸਮੋ, ਭੀਖਨ ਖਾਂ ਉਸ ਸਮੇਂ ਜਿਹੜਾ ਹੈ ਉਹ ਬੋਲਿਆ ਹੈ, ਪ੍ਰਭੂ ਜੀ ਘਰ ਤੇ ਅਬ ਸੁਧ ਆਈ। ਹੇ ਗੁਰੂ ਜੀ, ਹੁਣ ਤਾਂ ਘਰ ਤੋਂ ਇੱਕ ਜਿਹੜੀ ਖਬਰ ਇਸ ਤਰ੍ਹਾਂ ਸਾਡੇ ਆਈ ਹੈ। ਕਰ ਕੇ ਬਹੁਤ ਤਕੀਦ ਪਠਾਈ, ਤੇ ਘਰੇ ਸਾਨੂੰ ਬੜਾ ਛੇਤੀ ਕਰਕੇ ਬੁਲਾਇਆ ਹੈ। ਅਨਕ ਖਾਨ ਕੇ ਖਾਨਹਿ ਮਾਹਿ, ਤੇ ਸਾਰੇ ਜਿਹੜੇ ਨੇ ਘਰਾਂ ਦੇ ਵਿੱਚ ਜਿਹੜੇ ਖਾਨ ਨੇ ਪਠਾਨ, ਇਹ ਸਾਰੇ ਲੜਕੀ ਲੜਕਨ ਕੇਰ ਨਿਕਾਹ। ਹੁਣ ਜਿਹੜੇ ਇਸ ਤਰ੍ਹਾਂ ਸਾਨੂੰ ਖਬਰ ਆਈ ਹੈ, ਸਾਡੇ ਘਰਾਂ ਦੇ ਵਿੱਚ ਜਿਹੜੀਆਂ ਲੜਕੀਆਂ, ਲੜਕੀਆਂ ਦੇ ਨਿਕਾਹ ਕਰਨੇ ਆ, ਵਿਆਹ ਕਰਨਾ, ਜਿਹੜੇ ਲੜਕੇ ਨੇ ਲੜਕਿਆਂ ਦੇ ਵੀ ਨਿਕਾਹ ਕਰਨੇ ਹਨ, ਉਹ ਨਿਕਾਹ ਕਹਿੰਦੇ ਮੁਸਲਮਾਨ, ਉਹ ਹੁਣ ਕਰਨੇ ਹਨ ਅਸੀਂ। ਆਵਹੁ ਜਲਦ ਨਾ ਬਿਲਮਹੁ ਕੈਸੇ, ਤੇ ਛੇਤੀ ਕਰਕੇ ਤੁਸੀਂ ਜਿਹੜਾ ਆਉਣਾ ਕਰੋ। ਇਹ ਸਾਡੀਆਂ ਘਰ ਵਾਲੀਆਂ ਨੇ, ਸਾਡੇ ਪਰਿਵਾਰਾਂ ਨੇ ਸਾਨੂੰ ਇਸ ਤਰ੍ਹਾਂ ਬੁਲਾਇਆ ਹੈ। ਆਨ ਪਰਿਓ ਕਾਰਜ ਅਬ ਐਸੇ।
ਇਸ ਤਰ੍ਹਾਂ ਦਾ ਕਾਰਜ ਜਿਹੜਾ ਹੈ ਉਹ ਆਣ ਸਾਨੂੰ ਕੰਮ ਬਣਿਆ ਹੈ। ਰੁਖਸਤ ਕੀ ਆਇਸ ਕਹੋ ਦੀਜੈ, ਸਾਨੂੰ ਜਾਣ ਦੀ ਮਹਾਰਾਜ ਇੱਥੋਂ ਹੁਣ ਆਗਿਆ ਦੇ ਦਿਓ। ਗਏ ਬਿਨਾ ਸਰਹਿ ਨਾ ਲਖੀਜੈ, ਤੇ ਸਾਡਾ ਇੱਥੋਂ ਜਾਏ ਤੋਂ ਬਗੈਰ ਹੁਣ ਸਰਨਾ ਨਹੀਂ। ਕਿਤਕ ਪਠਾਨਨ ਕੇ ਘਰ ਵਿਆਹ, ਤੇ ਕਿੰਨਿਆਂ ਪਠਾਨਾਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਜਿਹੜੇ ਉਹ ਵਿਆਹ ਰੱਖੇ ਹਨ। ਬਾਕੀ ਰਹਿਤ ਪਿਛਾਰੀ ਨਾਹਿ, ਤੇ ਗੁਰੂ ਜੀ ਜਿਹੜੇ ਬਾਕੀ ਨੇ ਨਾ, ਉਹ ਵੀ ਹੁਣ ਪਿੱਛੇ ਰਹਿੰਦੇ ਨਹੀਂ। ਵੇਖੋ ਬਹਾਨੇ ਕਿਸ ਤਰ੍ਹਾਂ ਦੇ ਬਣਾ ਰਹੇ ਆ। ਕਹਿੰਦੇ ਜਿਹੜੇ ਬਾਕੀ ਪਠਾਨ ਨੇ, ਕਹਿੰਦੇ ਉਹ ਵੀ ਹੁਣ ਰਹਿੰਦੇ ਨਹੀਂ, ਅਸੀਂ ਤਾਂ ਹੁਣ ਚੱਲੇ ਆਂ, ਕਿਸੇ ਦੇ ਕੁੜੀ ਦਾ ਵਿਆਹ ਤੇ ਕਿਸੇ ਦੇ ਮੁੰਡੇ ਦਾ ਵਿਆਹ। ਤੇ ਬਾਕੀ ਜਿਹੜੇ ਮਹਾਰਾਜ ਪਠਾਨ ਨਾ, ਉਹ ਵੀ ਹੁਣ ਪਿਛਾਹੇ ਨਾਹੀ, ਉਹ ਵੀ ਪਿੱਛੇ ਰਹਿੰਦੇ ਨਹੀਂ ਹਨ। ਚਾਹਤ ਹੈ ਹਿਸਾਬ ਕਰਵਾਇਓ, ਉਹ ਚਾਹੁੰਦੇ ਹਨ ਸਾਡਾ ਜਿਹੜਾ ਹਿਸਾਬ ਕਿਤਾਬ ਹੁਣ ਸਾਡਾ ਤੁਸੀਂ ਇਹ ਕਰ ਦਿਓ। ਸਾਧ ਸੰਗਤ ਜੀ, ਹਿਸਾਬ ਕਿਤਾਬ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਸਿੱਖ ਸੀ, ਉਹ ਸੇਵਾ ਦੇ ਵਿੱਚ ਰਹਿੰਦੇ ਸਨ, ਕੋਈ ਤਨਖਾਹ ਨਹੀਂ ਸੀ, ਕੋਈ ਪੈਸਾ ਨਹੀਂ ਸੀ, ਸੇਵਾ ਦੇ ਵਿੱਚ। ਤੇ ਜਿਹੜੇ ਇਸ ਤਰ੍ਹਾਂ ਪਠਾਨ ਸੀ, ਇਹ ਪੀਰ ਬੁੱਧੂ ਸ਼ਾਹ ਦੇ ਕਹਿਣ ਤੇ ਮੋਟੀਆਂ ਤਨਖਾਹਾਂ ਲੈਂਦੇ ਸੀ, ਮਾਇਆ ਲੈਂਦੇ ਸੀ, ਖੁੱਲ੍ਹੇ ਗੱਫੇ ਮਾਇਆ ਦੇ ਇਹਨਾਂ ਨੂੰ ਮਿਲਦੇ ਸੀ। ਤੇ ਉਹ ਕਹਿੰਦਾ, ਹੁਣ ਮਹਾਰਾਜ ਜੀ ਸਾਡਾ ਹਿਸਾਬ ਕਿਤਾਬ ਜਿਹੜਾ ਉਹ ਕਰ ਦਿਓ। ਨਿਜ ਕੁਟੰਬ ਕਾਰਜ ਬਨ ਆਇਓ, ਜਿਹੜਾ ਹੈ ਨਿਜ ਕੁਟੰਬ ਦਾ, ਪਰਿਵਾਰ ਦਾ, ਫੈਮਿਲੀ ਦਾ ਸਾਡਾ ਕਾਰਜ ਬਣ ਆਇਆ ਹੈ। ਆਵਹਿ ਬਹੁਤ ਲਿਖਾਵਹਿ ਚਿਹਰੇ, ਫਿਰ ਮਹਾਰਾਜ ਆਵਾਂਗੇ ਤੇ ਫਿਰ ਇਹ ਚਿਹਰੇ ਜਿਹੜੇ ਤੁਹਾਨੂੰ ਲਿਖਾ ਦਿਆਂਗੇ, ਦੱਸ ਦਿਆਂਗੇ। ਭਏ ਤਿਆਰ ਅਬ ਆਯੁਧ ਪਹਿਰੇ, ਹੁਣ ਅਸੀਂ ਜਿਹੜਾ ਹੈ ਤਿਆਰ ਬਰ ਤਿਆਰ ਹੋ ਕੇ ਜਾਣ ਵਾਸਤੇ, ਛੁੱਟੀ ਲੈਣ ਵਾਸਤੇ ਆਏ ਹਾਂ। ਸ੍ਰੀ ਪ੍ਰਭ ਗਤ, ਸ੍ਰੀ ਪ੍ਰਭ ਗਤ ਅੰਤਰ ਕੀ ਜਾਨੀ। ਕਲਗੀਧਰ ਪਾਤਸ਼ਾਹ ਹੁਣ ਉਹਨਾਂ ਤੋਂ ਲੁਕਾਇਆ ਛਪਾਇਆ ਕੀ ਛਿਪਦਾ? ਕਲਗੀਧਰ ਪਾਤਸ਼ਾਹ ਸਾਰਾ ਕੁਝ ਹੀ ਜਾਣਦੇ ਆ, ਅੰਤਰਜਾਮੀ ਆ। ਉਹਨਾਂ ਨੇ ਇਹਨਾਂ ਦੇ ਮਨ ਦੀ ਜਿਹੜੀ ਗੱਲ ਜਾਣ ਲਈ। ਧੀਰਜ ਦੇਬੇ ਹੇਤ ਬਖਾਨੀ, ਤੇ ਧੀਰਜ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਪਠਾਣਾਂ ਨੂੰ। ਭਉ ਪਠਾਨ ਤੁਮ ਸੁਨੇ ਬਹਾਦਰ, ਭਈ ਤੁਸੀਂ ਤਾਂ ਪਠਾਣੋ ਬੜੇ ਜਿਹੜੇ ਬਹਾਦਰ ਸੁਣੀਦੇ ਹੈ। ਦੇ ਕਰ ਦਰਬ ਰਖੇ ਢਿਗ ਸਾਦਰ। ਇਸ ਤਰ੍ਹਾਂ ਹੈ ਪੀਰ ਬੁੱਧੂ ਸ਼ਾਹ ਨੇ ਤੁਹਾਨੂੰ ਜਿਹੜਾ ਹੈ ਉਹ ਬੜਾ ਇਸ ਤਰ੍ਹਾਂ ਧਨ ਦਵਾ ਕਰਕੇ ਰੱਖਿਆ ਹੈ। ਪੀਰ ਬੁੱਧੂ ਸ਼ਾਹ ਨੇ ਤੁਹਾਨੂੰ ਬੜਾ ਧਨ ਜਿਹੜਾ ਹੈ ਉਹ ਦਵਾਇਆ ਹੈ। ਸਤਰਨ ਸੰਗ ਜੰਗ ਕੋ ਪਰੈ। ਤੇ ਸ਼ਤਰੂਆਂ ਦੇ ਨਾਲ ਇਸ ਤਰ੍ਹਾਂ ਜਿਹੜਾ ਹੈ ਹੁਣ ਜੰਗ ਦਾ ਸਮਾਂ ਬਣਿਆ ਹੈ। ਅਬ ਹੈ ਕਾਮ ਇਹੀ ਮਨ ਕਰੇ। ਤੇ ਇਹ ਜਿਹੜਾ ਹੈ ਹੁਣ ਮਨ, ਇਹ ਕੰਮ ਸਾਨੂੰ ਬਣ ਆਉਂਦਾ ਹੈ ਹੁਣ ਜੰਗ ਦਾ। ਕੋ ਸਮਾਂ ਅਬ ਰੁਖਸਤ ਲੈਨ, ਬਈ ਹੁਣ ਸਮਾਂ ਕਿਹੜਾ ਛੁੱਟੀ ਲੈਣ ਦਾ ਹੈ। ਸੁਆਮੀ ਕਾਜ ਪਰਿਓ ਅਬ ਰਨ ਐਨ, ਹੁਣ ਜੰਗ ਦੇ ਮੈਦਾਨ ਦਾ ਕਾਰਜ ਜਿਹੜਾ ਹੈ ਉਹ ਬਣਿਆ ਹੈ। ਅਬ ਹੋਏ ਕਾਤੁਰ ਚੜ੍ਹ ਆਏ, ਅਬ ਹੋਏ ਕਾਤੁਰ ਕਰੋ ਰਫੇਰ। ਤੇ ਹੁਣ ਤੁਸੀਂ ਜਿਹੜਾ ਹੈ ਇਹ ਜੰਗ ਦੇ ਮੈਦਾਨ ਦੇ ਵਿੱਚ ਹੀ ਸਮਝ ਲਓ ਵੀ ਇੱਥੇ ਹੀ ਹੁਣ ਵਿਆਹ ਹੋਣੇ ਆ ਜਿਹੜੇ। ਰਿਪ ਤੇ ਡਰਹੁ ਨਾ ਪਾਵੋ ਜੇਬ, ਇਸ ਤਰ੍ਹਾਂ ਬੜੀ ਸੋਭਾ ਪਾਵੋਗੇ ਜੇ ਤੁਸੀਂ ਜਿਹੜਾ ਹੁਣ ਜੰਗ ਯੁੱਧ ਦੇ ਵਿੱਚ ਹਿੱਸਾ ਪਾਓਗੇ, ਬੜੀ ਸੋਭਾ ਤੁਹਾਡੀ ਹੋਵੇਗੀ। ਲਰਨ ਹੇਤ ਦਲ ਗਨ ਚੜ੍ਹ ਆਏ। ਤੇ ਤੁਹਾਨੂੰ ਪਤਾ ਹੈ ਪਠਾਣੋ, ਹੁਣ ਬੜੇ ਜਿਹੜੇ ਨੇ ਇਸ ਤਰ੍ਹਾਂ ਫੌਜ ਜਿਹੜੀ ਆ ਉਹ ਚੜ੍ਹ ਕੇ ਜਿਹੜੀ ਆ ਸਾਡੇ ਤੇ ਆ ਰਹੀ ਹੈ। ਗਹੋ ਸ਼ਸਤਰ ਹੁਜੈ ਸਮਹਾਏ, ਗਹੋ ਸ਼ਸਤਰ ਹੁਜੈ ਸਮਾਏ। ਤੇ ਹੁਣ ਸ਼ਸਤਰ ਪਕੜ ਕਰਕੇ ਨਾ ਤੁਸੀਂ ਜਿਹੜਾ ਹੈ ਉਹ ਸਾਹਮਣੇ ਹੋ ਕੇ ਲੜਨਾ ਕਰੋ। ਹੱਥ ਹਥਿਆਰਨ ਪਾਵੋ ਬਿਜੈ। ਤੇ ਹੱਥਾਂ ਦੇ ਵਿੱਚ ਹਥਿਆਰ ਫੜ ਕੇ ਤੇ ਹੁਣ ਤੁਸੀਂ ਜਿਹੜੀ ਆ ਉਹ ਵਿਜੇ ਜਿਹੜੀ ਆ ਉਹ ਪ੍ਰਾਪਤ ਕਰੋ। ਬਹੁਰ ਨਿਕੇਤ ਗਮਨ ਕੋ ਕੀਜੈ। ਬਹੁਰ ਜਿਹੜਾ ਹੈ ਤੁਸੀਂ ਗਮਨ ਜਿਹੜਾ ਹੈ ਬਾਅਦ ਦੇ ਵਿੱਚ ਹੁਣ ਕਰਨਾ ਕਰਿਓ ਜੰਗ ਤੋਂ ਬਾਅਦ। ਜੰਗ ਖੇਤ ਕੋ ਅਬ ਹੈ ਨਿਕਾਹੋ। ਤੇ ਇਹ ਜੰਗ ਦੇ ਮੈਦਾਨ ਦੇ ਵਿੱਚ ਜਾਣਾ ਕਰੋ, ਇਹੀ ਨਿਕਾਹ ਹੈ, ਇਹੀ ਵਿਆਹ ਜਿਹੜਾ ਹੈ। ਪ੍ਰਥਮ ਕਰੋ ਧਰ ਕੈ ਉਤਸਾਹੋ, ਬੜਾ ਉਤਸ਼ਾਹ ਤੁਸੀਂ ਕਰਨਾ ਕਰੋ ਤੇ ਜੰਗ ਦੇ ਮੈਦਾਨ ਵਿੱਚ ਡਟੋ। ਬਹੁਰ ਨਿਕਾਰਹੁ ਸਦਨ ਕੋ ਕਰੀਐ, ਬਾਅਦ ਦੇ ਵਿੱਚ ਜਿਹੜਾ ਸਦਨ ਨੂੰ, ਘਰ ਨੂੰ, ਉਹ ਤੁਸੀਂ ਜਾਣਾ ਕਰਿਓ। ਅਪਸਨ ਬੰਸ ਕੀ ਲੱਜਿਆ ਧਰੀਐ, ਆਪਨ ਬੰਸ ਕੀ ਲੱਜਾ ਧਰੀਐ। ਤੇ ਤੁਸੀਂ ਪਠਾਣੋ, ਬੰਸ ਤੁਹਾਡੀ ਕਿਹੜੀ ਆ? ਤੁਸੀਂ ਇਹ ਸੋਚੋ, ਤੁਹਾਡੀ ਬੰਸ ਜਿਹੜੀ ਆ ਪਠਾਣਾਂ ਦੀ ਬੰਸ ਆ।
ਤੇ ਪਠਾਣਾ ਦੀ ਬੰਸ ਬੜੀ ਦਲੇਰ ਹੁੰਦੀ ਆ, ਉਹਦੀ ਬੰਸ ਨੂੰ ਤਾਂ ਦਾਗ ਨਾ ਲਾਓ ਹੁਣ। ਪੁਨ ਰੁਖਸਤ ਕੋ ਕਰਹਿ ਬਨਾਏ, ਫਿਰ ਤੁਸੀਂ ਜਾਣਾ ਜਿਹੜਾ ਕਰਨਾ ਬਾਅਦ ਦੇ ਵਿੱਚ, ਬਰਿੰਦ ਦਰਬ ਕੋ ਤੁਮਹਿ ਦਿਵਾਏ। ਵੇਖੋ ਕਲਗੀਧਰ ਪਾਤਸ਼ਾਹ ਕੀ ਕਹਿ ਰਹੇ ਨੇ, ਕਹਿੰਦੇ ਤੁਸੀਂ ਹੁਣ ਇਹੀ ਸਮਝੋ ਵੀ ਜੰਗ ਯੁੱਧ ਦੇ ਵਿੱਚ ਹੀ ਜਿਹੜੇ ਵਿਆਹ ਦੇ ਕਾਰਜ ਆ, ਇਹ ਸਾਡੇ ਬਹੁਤ ਜ਼ਰੂਰੀ ਹਨ। ਸੋ ਬਾਅਦ ਦੇ ਵਿੱਚ ਤੁਸੀਂ ਛੁੱਟੀ ਲਿਓ ਤੇ ਤੁਹਾਨੂੰ ਬੜਾ ਦਰਬ ਤੇ ਧਨ, ਬੜਾ ਮੈਂ ਖੁਸ਼ ਹੋ ਕੇ ਦਰਬ ਧਨ ਵੱਧ ਜਿਹੜਾ ਤੁਹਾਨੂੰ ਉਹ ਵੱਧ ਤੋਂ ਵੱਧ ਧਨ ਦੇ ਕੇ ਖੁਸ਼ੀ ਦੇ ਨਾਲ ਤੁਹਾਨੂੰ ਫਿਰ ਉਸ ਸਮੇਂ ਬਾਅਦ ਦੇ ਵਿੱਚ ਜੰਗ ਫਤਿਹ ਹੋ ਗਈ। ਫਤਿਹ ਤਾਂ ਹੋ ਹੀ ਜਾਣੀ ਆ ਸਾਧ ਸੰਗਤ ਜੀ, ਫਤਿਹ ਤਾਂ ਭੰਗਾਣੀ ਦੀ ਜੰਗ ਹੋ ਹੀ ਗਈ ਸੀ, ਇਹ ਥੋੜ੍ਹਾ ਸੀ ਪਠਾਣਾ ਦਾ ਕਰਕੇ ਹੀ ਜੰਗ ਸੀ। ਪਰ ਗੁਰੂ ਸਾਹਿਬ ਫੇਰ ਵੀ ਕਹਿ ਰਹੇ ਨੇ ਤੁਹਾਨੂੰ ਬੜਾ ਧਨ ਦੇ ਕੇ ਬੜੇ ਇੱਜ਼ਤ ਮਾਨ ਨਾਲ ਤੋਰਾਂਗੇ। ਇਸ ਤਰ੍ਹਾਂ ਇੱਥੋਂ ਤੱਕ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ। ਸੋ ਵਿਚਾਰ ਕਰਦਿਆਂ ਪਾਸੋਂ ਕਈ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋਣੀਆਂ ਸੁਭਾਵਿਕ ਨੇ। ਸਤਿਗੁਰੂ ਸਾਹਿਬ ਸੰਗਤ ਬਖਸ਼ ਲੈਣਾ, ਅੱਗੇ ਤੋਂ ਸੁਮੱਤ ਬਖਸ਼ਣੀ। ਇੱਥੇ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ। ਪੁਨ ਰੁਖਸਤ ਕੋ ਕਰਹਿ ਬਨਾਏ, ਬਰਿੰਦ ਦਰਬ ਕੋ ਤੁਮਹਿ ਦਿਵਾਏ। ਵਾਹਿਗੁਰੂ ਜੀ ਕਾ ਖਾਲਸਾ।